ਲਓ ਜੀ, ਕੱਢ ਲਿਆਂਦੀ। ਲਓ ਜੀ, ਕੱਢੋ ਯਾਰ ਤਾਂ।
ਚੱਲ ਦੇ, ਚੱਲ ਦੇ।
ਅੱਗੇ ਨੂੰ ਖਿੱਚਣਾ ਹੋਊਗਾ।
ਔਖੀ ਇਹਦੀ ਪਤੰਦਰ ਦੀ।
ਆ ਖਿੱਚੀ ਅੱਗੇ ਨੂੰ। ਇਹਨੂੰ ਅੱਗੇ ਨੂੰ ਕਰ ਦੇ ਬਈ।
ਮੈਨੂੰ
ਇਹਨੂੰ ਆਹ ਕੱਢ ਦੇ ਚੈਨਰ।
ਚੈਨਲ ਕੱਢ ਕੇ ਪਾਨਾ ਜਿਹਾ ਕੱਢ ਦੋ। ਅੱਗੇ ਕਰ ਦੋ ਚੈਨਲ।
ਚੱਲ ਵੀ ਕੱਢ ਲਿਆਂਦੀ।
ਓਏ, ਇੱਕ ਡੰਡਾ ਉਹ ਬਣ ਜਾਂਦਾ ਓਏ। ਡੰਡਾ ਹੋਰ ਵੀ ਆ, ਨਾਲ ਜਾਂਦਾ।
ਹੈ? ਹੋਰ ਵੀ ਆ ਡੰਡਾ। ਚਲੋ ਚਲੋ, ਖੜ ਜਾ, ਖੜ ਜਾ, ਇਹ ਖੜ ਜਾ, ਖੜ ਜਾ, ਮੈਂ ਫੜ ਲਾਂ। ਚੱਲ ਖੜ ਜਾ।
ਆ ਥੱਲੇ ਜਾਊ।
ਨਾ ਨਾ, ਥੱਲੇ ਨਹੀਂ ਆਣ ਦੇ। ਕੱਢ ਲਿਆ ਜੀ, ਉਸੇ ਦਾ ਡੰਡਾ ਤੀ। ਚੱਲ ਹੈ, ਅਕਸ਼ ਵੀ ਆ ਗਿਆ।
ਨਾਟ ਵੀ ਆ ਗਿਆ ਉਸ ਤੋਂ।
ਲਓ ਜੀ, ਕੱਢਤੀ।
ਆਹ ਫੁੱਲ ਆਇਆ, ਤਾਂ ਉਹੀ ਫਸਾਇਆ ਸੀ।
ਆਹ ਸਮਾਨ ਨਿਕਲਿਆ ਸੀ ਪਹਿਲਾਂ ਇਹਦੇ ਵਿੱਚੋਂ ਜੀ। 10 ਫੁੱਟ ਜੜਾਂ ਨੇ ਪਿੱਪਲ ਦੀਆਂ, ਤੰਦਰ ਦੀਆਂ। ਬਹੁਤ ਜ਼ਿਆਦਾ ਤੰਗ ਕਰੇ ਰਾਤ ਅਸੀਂ। ਆ ਦੇਖ, ਮੋਟਰ ਦੇ ਉੱਤੇ ਦੀਆਂ ਜਿਹੜੀਆਂ।
ਠੀਕ ਚ
ਕਿਉਂ ਫਿਰ, ਕਿਵੇਂ ਰਿਹਾ ਕੰਮ?
ਕੰਮ ਭਾਈ ਆ ਦੇਖ ਲੈ, ਥੱਲੇ ਵੀ ਗੜੀ ਪਈ ਸੀ ਇਹਦਾ ਚੀਕ ਚ।
ਅੱਛਾ, ਤੁਸੀਂ ਨੇ ਵੀ ਪਹਿਲਾਂ ਬਹੁਤ ਜ਼ੋਰ ਲਾਇਆ ਹਨਾ?
ਬਹੁਤ ਜ਼ੋਰ ਮਾਰਿਆ ਭਾਈ, ਲੋਡਰ ਲਾਡਰ ਨਾਲ ਬਹੁਤ ਪੱਟੀ ਇਹ।
ਪਹਿਲਾਂ ਬਾਈ ਚੈਨ ਪੁਲੀ ਪਾ ਲਈ, ਲੋਡਰ ਅੱਡ ਜਵਾਬ ਦੇ ਗਿਆ।
ਹਾਂ,
ਬੰਦਿਆਂ ਨੇ ਉਦੋਂ ਜ਼ੋਰ ਲਾ ਲਿਆ, ਬਹੁਤ ਬੰਦੇ ਇਕੱਠੇ ਹੋ ਗਏ ਸੀ।
ਪਰ ਆ ਬੰਦੇ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਰਾਤ ਨੇ, ਬਹੁਤ ਜ਼ੋਰ ਮਾਰਿਆ ਤਾਂ ਮੋਟਰ ਜਿਵੇਂ ਕਹਿੰਦੇ।
ਉਹ ਗੁੱਤੇ ਵਾਲੀ ਵੱਡੀ ਦੀ ਬਾਈ, 8 10 10 ਫੁੱਟ ਦਾ ਥੱਲੇ ਕੁਝ ਜਾਣ ਤਾਂ ਦਿੰਦੇ ਨਹੀਂ ਸੀ ਉਹ।
ਹਾਂ,
ਵੀ ਮੋਟਰ ਤੱਕ ਜਾਊਗਾ ਤਾਂ ਮੋਟਰ ਨਿਕਲੂਗੀ।
ਤਕੜੇ ਰਹੇ ਮਿਸਤਰੀ।
10 ਫੁੱਟ ਦੇ ਤੜੇ ਦੀ ਬਾਈ।
ਵਿੱਚੇ 5 ਫੁੱਟ ਦੀ ਸੋਟੀ ਡੇਗ ਰੱਖੀ ਤੀ ਪਹਿਲਾਂ
ਇਹ ਮੈਂ ਇਹਦਾ ਨਹੀਂ ਹਿਸਾਬ ਚ ਪਤਾ ਲੱਗਿਆ ਕਦੋਂ
ਹੈ।
ਪਤਾ ਨਹੀਂ ਲੱਗਿਆ, ਪਤਾ ਨਹੀਂ ਕਦੋਂ।
ਡਿੱਗੀ ਇਹ, ਮੈਨੂੰ ਲੱਗਦਾ ਹੁਣ।